ਗੁੱਜਰ ਬੋਲਦਾ?
ਗੁੱਜਰ ਹੀ ਬੋਲਦਾ ਵੀਰੇ।
ਸੁੱਖ ਬੋਲਦਾ।
ਹਾਂਜੀ ਹਾਂਜੀ ਬੋਲੋ।
ਹਾਂਜੀ ਬਾਈ ਜੀ, ਕੀ ਗੱਲ ਆ?
ਵਧੀਆ।
ਕੀ ਗੱਲਬਾਤ ਬਾਈ ਜੀ, ਕੀ ਰੌਲਾ ਪੈ ਗਿਆ?
ਰੌਲਾ ਤਾਂ ਕੁਛ ਨਹੀਂ ਪਿਆ ਡਾਰਲਿੰਗ, ਤੈਨੂੰ ਹੀ ਪਤਾ ਰੌਲਾ ਕੀ ਪਿਆ ਆ।
ਗਾਲ ਕੱਢੀ ਨੇ ਪਹਿਲਾਂ ਤੈਨੂੰ ਕਹਿੰਦਾ ਪਰ
ਨਹੀਂ ਨਹੀਂ, ਉਹ ਮੋਟੇ ਸਿੱਧਾ ਪਿੱਛੇ ਰਹੇ, ਮੈਂ ਗੱਲ ਇਹਦੇ ਨਾਲ ਕਰ ਰਿਹਾਗਾ, ਜੇ ਤੂੰ ਹੁਣ ਵਿੱਚ ਬੋਲਿਆ ਦੇਖ ਲਈ।
ਇੱਕ ਮਿੰਟ ਇੱਕ ਮਿੰਟ, ਕੋਈ ਨੀ ਗੱਲ।
ਜੇ ਗੱਲ ਇਹਦੇ ਨਾਲ ਤੇਰੀ ਇਹਦੀ ਮੈਂ ਨਾ ਪੰਦਰਾਂ ਦਸ ਮਿੰਟ ਗੱਲ ਸੁਣੀ ਪਹਿਲਾਂ, ਫੇਰ ਇਹਦੀ ਗੱਲ 'ਚ ਕੁਝ ਕੱਢਣ ਪਾਉਣ ਨੂੰ ਹੈਗਾ ਤੇ ਫੇਰ ਗਾਲਾਂ ਖਾਧੀਆਂ ਨੇ। ਜੇ ਤੂੰ ਭਰਾ ਮੇਰੇ ਨਾਲ ਪਿਆਰ ਨਾਲ ਗੱਲ ਕਰੇਗਾ, ਗਾਲਾਂ ਤੈਨੂੰ ਵੀ ਨਹੀਂ ਪੈਂਦੀਆਂ।
ਨਹੀਂ ਨਹੀਂ ਵੀਰੇ, ਪਤਾ ਕੀ ਗੱਲ ਆ, ਗਾਲਾਂ ਵਾਲਾ ਕੰਮ ਜੇ ਮੈਂ ਕਰੂੰ ਮੈਨੂੰ ਪੈਣਗੀਆਂ, ਜੇ ਤੁਸੀਂ ਕਰੋਗੇ ਤੁਹਾਨੂੰ ਪੈਣਗੀਆਂ।
ਹਾਂ ਹੂੰ ਨਹੀਂ, ਇਹ ਬੰਦੇ ਦਾ ਮੈਨੂੰ, ਇਹਦੀ ਬੰਦੇ ਦਾ ਮੈਨੂੰ ਸਾਰੀ ਰਿਐਲਿਟੀ ਪਤਾ। ਸੁੱਖ ਗੱਲ ਸੁਣ, ਤੂੰ ਫੇਮ ਫੇਮਸ ਹੋ ਗਿਆ, ਇਹਨੂੰ ਪਹਿਲਾਂ ਪਤਾ ਸੀ ਵੀ ਆ ਵੀ ਫੇਮ ਬੰਦੇ ਨੂੰ ਕਿੱਦਾਂ ਅਸੀਂ ਕੰਟਰੈਕਟ ਕਰਦੇ ਆ। ਚਲੋ ਗੱਲ ਆ ਯਾਰ, ਉਹ ਤੈਨੂੰ ਕੁੜੀ ਆ, ਤੇਰੇ ਨਾਲ ਰੀਲਾਂ ਬਣਾਉਂਦੀ ਆ, ਉਹਦਾ ਵੀ ਨੁਕਸਾਨ ਹੋ ਰਿਹਾ ਤੇਰੇ ਪਿੱਛੇ ਲੱਗ ਕੇ, ਕਿਉਂਕਿ ਉਹ ਕੁੜੀ ਕਰ ਰਹੀ ਆ ਜੋ ਵੀ ਤੁਹਾਨੂੰ ਪਤਾ ਚੱਲ ਰਿਹਾ ਹੈਗਾ। ਪਰ ਇਹ ਮੋਟਾ ਇਹ ਨਹੀਂ ਕਹਿ ਸਕਦਾ ਕਿ ਇੰਡਸਟਰੀ ਰੀਲਾਂ ਦਾ ਇੱਕ ਪਾਰਟ ਆ, ਇਹ ਪਾਰਟ ਹੈ ਨਹੀਂ, ਇਹਨੂੰ ਕਿ ਮੰਨਣੀ ਪੈਣੀ ਇਹਨੂੰ ਇਹ ਚੀਜ਼।
ਹੂੰ। ਨਹੀਂ ਹੁਣ ਗੱਲ ਕੀ ਬਾਤ ਕੀ ਹੋ ਗਈ ਬਾਈ ਜੀ, ਮੈਨੂੰ ਗੱਲ
ਗੱਲ ਇਹ ਆ ਕਿ ਮੈਂ ਜਾਂ ਤਾਂ ਇਹ ਬੰਦਾ ਜਿਹੜੇ ਬੰਦਿਆਂ ਦੇ ਇਹਨੇ ਪੈਸੇ ਖਾਦੇ ਆ, ਇਹਦੇ ਕੋਲ ਪਾਸਪੋਰਟ ਆ, ਇੱਕ ਤਾਂ ਸਿੱਧੀ ਮਿੱਤ ਨਾਲ ਉਹ ਮੋੜ ਦੇ, ਦੂਜੀ ਗੱਲ ਮੇਰੀ ਇਹਦੇ ਨਾਲ ਕੋਈ ਲੜਾਈ ਨਹੀਂ, ਤੀਜਾ ਕੰਟਰੋਵਰਸੀ ਭਾਵੇਂ ਮਨਜੀਤ ਲੱਖ ਬੋਲੇ, ਤੁਸੀਂ ਨਾ ਬੋਲੋ, ਤੁਸੀਂ ਸ਼ਾਂਤ ਰਹੋ,
ਇਹਨੇ ਭਲਾ ਕੀ ਕਿਹਾ? ਕਹਿੰਦਾ
ਇੱਕ
ਉੱਧਰ ਉਹ ਆਪੇ ਸ਼ਾਂਤ ਹੋ ਜੂਗੀ। ਮੇਰਾ ਆਹੀ ਰੋਲ ਆ ਵੀ ਕੋਈ ਬੋਲੋ ਨਾ ਇੰਡਸਟਰੀ 'ਚ, ਕੰਮ ਕਰਨਾ ਕਰੀ ਚਲੋ, ਰੀਲਾਂ ਪਾਉਣੀਆਂ ਪਾਈ ਚੱਲੋ, ਪਰ ਇੱਥੇ ਡਾਰਲਿੰਗ ਐ ਨਹੀਂ ਯਾਰ, ਸਾਡੇ ਵੀ ਜਵਾਕ ਆ, ਸਾਡੀ ਭੈਣਾਂ ਨੇ।
ਹੁਣ ਇੱਕ ਮਿੰਟ ਵੱਡੇ ਬਾਈ, ਥੋੜੀ ਜਿਹੀ ਮੇਰੀ ਗੱਲ ਸੁਣੋਗੇ? ਚਲੋ ਮੈਂ ਪਹਿਲੀ ਗੱਲ, ਇੰਨਾ ਟਾਈਮ ਹੋ ਗਿਆ ਲਾਈਵ ਨਹੀਂ ਆਇਆ, ਨਾ ਕੋਈ ਸਫਾਈ ਦਿੱਤੀ ਹੈ, ਨਾ ਮੈਂ ਕੋਈ ਦੇਣਾ ਚਾਹੁੰਦਾ।
ਹਾਂ ਸਹੀ ਆ, ਮੈਂ ਦੇਖਦਾ ਤੇਰੀਆਂ ਪੋਸਟਾਂ, ਤੂੰ ਨਹੀਂ ਦਿੰਦਾ ਸਫਾਈ ਕੋਈ, ਵਧੀਆ ਗੱਲ ਆ ਤੇਰੀ।
ਹੁਣ ਹਾਂ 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 ਹੁਣ ਮਨਜੀਤ ਕੌਰ ਦੀ ਮੈਂ ਗੱਲ ਦੱਸਾਂ ਵੀਰ ਜੀ।
ਹੂੰ ਉਹਦੇ ਬਾਰੇ ਪਤਾ ਡਾਰਲਿੰਗ, ਲੋੜ ਨਹੀਂ ਆਪਾਂ ਡਿਸਕਸ ਨਹੀਂ ਕਰਨਾ, ਪਤਾ ਹੁੰਦਾ ਅਸੀਂ ਬੰਦੇ ਆ, ਸਾਨੂੰ ਪਤਾ ਹੁੰਦਾ।
ਹਾਂ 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 ਹਾਂਜੀ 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 ਤੁਸੀਂ ਵੱਡੇ ਭਰਾ ਹੋ ਆਪਣੇ।
ਤੇ ਤੂੰ ਜੇ ਛੱਡਿਆ ਤਾਂ ਭੈਣ ਚੋ ਏਦਾਂ ਥੋੜੀ ਕੋਈ ਨਾਲ ਰੱਖ ਲੂਗਾ।
ਹਾਂਜੀ, ਸੀਨੀਅਰ ਹੋ ਤੁਸੀਂ, ਸਾਡੇ ਵੱਡੇ ਭਰਾ ਹੋ, ਇਹੋ ਜਿਹੀ ਗੱਲ ਨਹੀਂ ਕਿ ਵੀ ਆਪਾਂ ਕੋਈ ਤੁਹਾਡੇ ਨਾਲ ਰੌਲਾ ਰੱਪਾ ਕਰੀਏ, ਤੁਹਾਡੇ ਛੋਟੇ ਭਰਾ ਤੁਸੀਂ ਕਹਿ ਵੀ ਸਕਦੇ ਹੋ ਸਾਨੂੰ।
ਗੱਲ ਮੇਰੀ ਸੁਣ ਤਾਂ ਲੈ, ਇਹਨੇ ਕਿਹਾ ਜਿਹਨੇ ਸੁੱਖ ਨੂੰ ਜਿਹਨੇ ਪਰਨੇ ਚ ਕੁੱਟਿਆ ਸੀ ਨਾ, ਸੁੱਖ ਨੂੰ ਕਹਿ ਬਦਮਾਸ਼ੀ ਨਾ ਦਿਖਾ।
ਹੂੰ
ਆ ਇਹਨੇ ਗਾਲ ਕੱਢੀ ਪਹਿਲਾਂ ਅਗਲਾ ਨੇ ਉਹਨੇ ਮੈਂ ਮੁੜ ਕੇ ਕਿਹਾ ਹੀ ਨਹੀਂ ਗੱਲ।
ਇਹ ਡਾਰਲਿੰਗ ਤੈਨੂੰ ਜਵਾਬ ਦਿੱਤਾ ਸੀ ਮੈਂ, ਇਹ ਜਵਾਬ ਤੈਨੂੰ ਦਿੱਤਾ ਸੀ। ਜੇ ਸੁੱਖ ਪੁੱਛੂਗਾ ਇਸਦਾ, ਇਹਨੇ ਪਤਾ ਕੀ ਕਿਹਾ, ਗੱਲ ਸੁਣ, ਇਹਨੇ ਕਿਹਾਗਾ ਕਿ ਬਦਮਾਸ਼ੀਆਂ ਜੋ ਵੀ ਆ, ਮੈਂ ਕਿਹਾ ਡਾਰਲਿੰਗ ਬਦਮਾਸ਼ੀਆਂ ਕਿਸੇ ਦੀ ਨਹੀਂ ਹੁੰਦੀਆਂ, ਸੁੱਖ ਦਾ ਪਿੰਡ ਵੀ ਮੇਰਾ ਆਪਣਾ ਹੀ ਆ, ਸਿਰਸਾ ਵੀ ਮੇਰਾ ਆਪਣਾ ਹੀ ਆ।
ਉਹ ਇਹਦਾ ਕੀ ਮਤਲਬ ਇਹਦਾ ਕੀ
ਜੇ ਸੁੱਖ ਕਹਿੰਦਾ ਇਹਨੂੰ ਮੈਂ ਇਹ ਗੱਲ ਕਹੀ, ਰਿਕਾਰਡਿੰਗ ਮੇਰੇ ਕੋਲ ਹੈਗੀ, ਭੇਜ ਦੂੰਗਾ। ਮੈਂ ਕਿਹਾ ਬਦਮਾਸ਼ੀ ਨਹੀਂ ਦਿਖਾਣੀ, ਬਦਮਾਸ਼ੀ ਮੈਂ ਵੀ ਨਹੀਂ ਦਿਖਾ ਰਿਹਾ, ਆਪਾਂ ਗੱਲ ਕਰਦੇ ਹਾਂ, ਗੱਲ ਕਰ ਰਹੇ ਹਾਂ ਅਸੀਂ। ਹੁਣ ਪਿੱਛੇ ਜਦੋਂ ਫੇਰ ਬੋਲੀ ਜਾਂਦਾ ਜਦੋਂ ਗੱਲ ਵਧੀਆ ਚੱਲੀ ਜਾਂਦੀ ਆ। ਇਹ ਦੋ ਮਿੰਟ ਚੁੱਪ ਹੋ ਜਾ ਭਰਾ, ਜੇ ਤੂੰ ਚੁੱਪ ਹੋ ਸਕਦਾ ਮੈਨੂੰ ਗੱਲ ਕਰ ਲੈਂਦੇ।
ਨਹੀਂ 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 ਚਲੋ ਕੋਈ ਗੱਲ ਨਹੀਂ, ਕੋਈ ਹੁੰਦਾ ਵੀ ਗਰਮਾ ਗਰਮੀ ਚ ਹੋ ਜਾਂਦਾ ਮਾਹੌਲ।
ਨਹੀਂ ਉਹ ਜਵਾਕ ਆ ਯਾਰ, ਇੱਕ ਇਹ ਇੱਕ ਜਵਾਕ ਆ, ਇਹਦੀ ਮੈਨੂੰ ਗੱਲਾਂ ਤੋਂ ਪਤਾ ਲੱਗਦਾ ਇਹ ਜੇਲਾਂ ਦੀ ਧਮਕੀਆਂ ਦੀ ਕਿੱਡਾ ਗੋ ਆ ਯਾਰ, ਕਿਹੜੇ ਬੰਦੇ ਆ ਬਈ ਮੈਨੂੰ ਐ ਦੱਸ, ਤੇਰੇ ਕਿਹੜੇ ਗੈਂਗਸਟਰ ਆ, ਨਾਮ ਦੱਸ ਤੂੰ ਮੈਨੂੰ, ਹੋਰ ਦੱਸ, ਤੇ ਤੇਰੀ ਪੜਾਉਂਗਾ ਉਹਨਾਂ ਕੋਲੋਂ, ਤੂੰ ਐਡੀ ਐਡੀ ਧਮਕੀ ਦੇ ਰਿਹਾ ਕੁੜੀ ਨੂੰ ਪਿੱਛੋਂ ਐਕਸੀਡੈਂਟ ਕਰਨ ਦੀਆਂ, ਕਿੱਡਾ ਗਾ ਤੂੰ।
ਚੱਲ ਚੱਲ ਕੋਈ ਨੀ ਬਾਈ ਜੀ, ਪਤਾ ਕੀ ਗੱਲ ਆ, ਦੇਖੋ ਮਨਜੀਤ
ਯਾਰ ਮੈਨੇਜਰ ਆ ਬਾਈ ਤੇਰਾ, ਕੰਮ ਕਰੀ ਚੱਲੇ। ਮੈਂ ਅੱਜ ਤੱਕ ਇਹਨੂੰ ਬੋਲਿਆ ਨਹੀਂ ਹੈਗਾ। ਮੈਨੇਜਰ ਹੈ, ਮੈਨੇਜਰ ਮੇਰੇ ਵੀ ਆ। ਜੇ ਕੱਲ ਨੂੰ ਮੇਰਾ ਕੋਈ ਪੰਗਾ ਪੈਂਦਾ ਨਾ, ਅਗਲੇ ਨੇ ਕਹਿਣਾ ਬਰੋ ਜੇ ਇਹੀ ਪੰਗੇ ਕਰਨੇ ਆਪਦੇ ਘਰੇ ਜਾਓ, ਕੰਟਰੈਕਟ ਕੈਂਸਲ। ਇਹਦਾ ਵਿੱਚ ਬੋਲਣ ਦਾ ਹੱਕ ਨਹੀਂ ਹੈਗਾ, ਇਹਦਾ ਮੋਢੀ ਬਣਨ ਦਾ ਹੱਕ ਨਹੀਂ ਹੈਗਾ। ਹੱਕ ਹੈਗਾ ਤੇਰਾ, ਜਾਂ ਤਨੂ ਦਾ ਵੀ ਹੱਕ ਨਹੀਂ ਹੈਗਾ। ਤੂੰ ਚੁੱਪ ਬੈਠਿਆ, ਤੈਨੂੰ ਵਿੱਚ ਬੋਲੀ ਜਾਂਦੀ ਆ, ਬੋਲੀ ਜਾਂਦਾ, ਮਤਲਬ ਕੰਟਰੋਵਰਸੀ ਚੱਲ ਰਹੀ ਆ।
ਵੀਰੇ ਦੇਖੋ, ਹੁਣ ਮੈਂ ਗੱਲ ਕਰਾਂ ਜੇ ਹੁਣ ਪਹਿਲੀ ਗੱਲ ਮਨਜੀਤ ਕੌਰ ਦਾ ਸੀਨ ਤੁਹਾਨੂੰ ਚਲੋ ਸਾਰੀ ਗੱਲ ਉੱਥੋਂ ਹੀ ਛਿੜੀ ਆ।
ਹੂੰ
ਉਹਦਾ ਸੀਨ ਸਭ ਨੂੰ ਪਤਾ ਹੀ ਆ, ਜੋ ਉਹਨੇ ਲਾਈਵ ਆ ਕੇ ਜਾਂ ਕਿਵੇਂ ਵੀ ਜੋ ਬੋਲੀ, ਜਿਹੜੀ ਲੈਂਗੁਏਜ ਨਾਲ ਬੋਲੀ, ਪਰਿਵਾਰ ਦਾ ਮੇਰੇ ਪਰਿਵਾਰ ਬਾਰੇ ਬੋਲੀ ਆ ਜਾਂ ਜਿਵੇਂ ਹੁਣ ਪਰ ਮਨਜੀਤ ਕੌਰ ਦਾ ਸੀਨ ਸੀਗਾ।
ਪਤਾ। ਮਨਜੀਤ,
ਹਾਂਜੀ, ਮਨਜੀਤ ਕੌਰ ਜੀ, ਹਾਂ ਹਾਂਜੀ ਹਾਂਜੀ।
ਉਹ ਜਿਹੜੀ ਕੁੜੀ ਹੁਣ ਕੱਢ ਰਹੀ ਆ। ਓਕੇ ਓਕੇ ਹਾਂ
ਉਹਦਾ ਵੀਰੇ ਦੇਖੋ, ਕਿਉਂਕਿ ਮੈਂ ਸਫਾਈ ਇਸੇ ਕਰਕੇ ਨਹੀਂ ਦਿੱਤੀ ਹਜੇ ਤੱਕ, ਮੈਂ ਆਪਦਾ ਪੱਖ ਰੱਖਣਾ ਚਾਹਣਾ ਹਜੇ, ਮਤਲਬ ਟਾਈਮ ਟਾਈਮ ਚਾਹੀਦਾ।
ਬਾਈ ਗੱਲ ਸੁਣ, ਗੱਲ ਸੁਣ ਮੇਰੀ, ਸਿੰਪਲ ਜੀ ਗੱਲ ਆ, ਤੇਰੇ ਨਾਲ ਮੇਰੀ ਕੋਈ ਲੜਾਈ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਜੇ ਭਰਾਵਾਂ ਵਾਂਗੂ ਗੱਲ ਕਰਨੀ ਆ, ਕੱਲ ਆ ਜਾਂਦੇ ਆ ਲਾਈਵ। ਜੇ ਉਦਾਂ ਕੰਟਰੋਵਰਸੀ ਤਾਂ ਚੱਲਦੀ ਰਹੂਗੀ ਡਾਰਲਿੰਗ ਤੇ ਸਾਰੀ ਜ਼ਿੰਦਗੀ, ਜੇ ਤੂੰ ਬੋਲੇਗਾ ਨਹੀਂ।
ਨਹੀਂ ਦੇਖੋ, ਪਹਿਲੀ ਗੱਲ ਦੇਖੋ ਵੀਰੇ ਆਪਾਂ,
ਮੈਂ ਤੇਰੇ ਹੱਕ ਦੀ ਵੀ ਗੱਲ ਕਰੂੰਗਾ, ਮੈਂ ਜਿੱਥੇ ਤੂੰ ਗਲਤ ਹੋਏਗਾ ਮੈਂ ਉੱਥੇ ਹੀ ਬੋਲੂੰਗਾ, ਗਾਲੀ ਗਲੋਚ ਕੋਈ ਨਹੀਂ ਹੋਊਗੀ। ਇਹਨੂੰ ਭਰਾ ਨੂੰ ਵੀ ਕਹਦੇ ਜਿਹੜਾ ਪਿੱਛੇ ਬੈਠਿਆ, ਮੈਂ ਉਦੋਂ ਤੱਕ ਨਹੀਂ ਸ਼ੁਰੂ ਕਰਦਾ ਜਦੋਂ ਤੱਕ ਅੱਗੋਂ ਮੈਨੂੰ ਰਿਪਲਾਈ ਗਲਤ ਨਾ ਮਿਲੇ। ਇਹਨੇ ਮੈਨੂੰ ਕੱਲ ਕਿਹਾ ਸੀ, ਕਹਿੰਦਾ ਬਈ ਲਾਈਵ ਆਣਾ ਸਵੇਰੇ ਗਿਆਰਾਂ ਵਜੇ। ਮੈਂ ਕਿਹਾ ਟਾਈਮ ਦਾ ਪੰਚੁਅਲ। ਮੈਂ ਇਹਨੂੰ ਗਿਆਰਾਂ ਵਜਣ ਚ ਦਸ ਮਿੰਟ ਪਹਿਲਾਂ ਮੈਸੇਜ ਕੀਤਾ, ਕਹਿੰਦਾ ਯਾਰ ਮੈਂ ਸ਼ੂਟਿੰਗ ਤੇ ਚੱਲਿਆ, ਯਾਰ ਮੈਂ ਵਿਹਲਾ ਯਾਰ ਜਿਹੜਾ ਤੇਰੇ ਵਾਸਤੇ ਦਸ ਵਜੇ ਉੱਠ ਕੇ ਨਹਾ ਧੋ ਕੇ ਰੈਡੀ ਹੋ ਕੇ ਬਹਿ ਗਿਆ, ਚਲੋ ਹੁਣ ਲਾਈਵ ਹੁੰਨੇ ਆ।
ਚਲੋ ਵੀਰੇ ਦੇਖੋ ਮੇਰੀ ਗੱਲ ਸੁਣੋ, ਚਲੋ ਕੋਈ ਨੀ, ਇੱਕ ਵਾਰੀ ਉਹ ਪਤਾ ਕੀ ਗੱਲ ਆ, ਥੋੜਾ ਬਹੁਤਾ ਗਰਮਾ ਗਰਮੀ ਚ ਮਾਹੌਲ ਹੋ ਜਾਂਦਾ ਤੇ ਹੋ ਜਾਂਦਾ, ਉਹ ਕੋਈ ਗੱਲ ਨੀ।
ਹੁੰਦਾ ਹੁੰਦਾ ਬਈ ਸਭ।
ਦੇਖੋ ਪਹਿਲੀ ਗੱਲ ਕੰਟਰੋਵਰਸੀ ਕਰਨ ਨੂੰ ਮੈਂ ਕੋਈ ਐਡਾ ਸਟਾਰ ਨਹੀਂ, ਨਾ ਕੋਈ ਐਡੀ ਗੱਲਬਾਤ ਆ, ਨਾ ਕੋਈ ਇਹੋ ਜਿਹਾ ਸੀਨ ਆ, ਆਪਾਂ ਪਹਿਲੀ ਗੱਲ ਕੰਟਰੋਵਰਸੀ ਚ ਵੜਦੇ ਨਹੀਂ।
ਯਾਰ ਤੇਰੀ ਗੱਲਾਂ ਨੇ ਵੀ ਤਾਂ ਪੁਆੜੇ ਪਾਏ ਆ ਜਿਹੜਾ ਤੂੰ ਪੋਡਕਾਸਟ 'ਚ ਬੋਲਿਆ।
ਨਹੀਂ ਪੋਡਕਾਸਟ ਹੀ ਬੋਲਿਆ, ਪਤਾ ਕੀ ਗੱਲ ਆ ਵੀਰ ਮੰਜੀ, ਮੈਂ ਉਹ ਵੀ ਨਹੀਂ ਦਿੰਦਾ ਸੀਗਾ ਉਹ ਜਿਹੜਾ ਇੰਟਰਵਿਊ ਦਿੱਤੇ ਪੋਡਕਾਸਟ ਵਾਲੇ।
ਬਾਈ ਜੇ ਨਾ ਹੀ ਦਿੰਦਾ ਵਧੀਆ ਸੀ, ਸੱਚੀ ਕਹਿ ਰਿਹਾ ਹੈਗਾ, ਫੇਮਸ ਤੂੰ ਤਾਂ ਵੀ ਹੋ ਜਾਣਾ ਸੀ।
ਮੈਂ ਸਹੀ ਨਹੀਂ ਫੇਮਸ, ਮੈਂ ਫੇਮ ਭਾਲਦਾ ਹੀ ਨਹੀਂ ਸਹੀ ਦੱਸਾਂ। ਪਹਿਲੀ ਗੱਲ ਮੇਰੀ ਇਹ ਸੁਣੋ, ਹੁਣ ਤਨੂ ਨਾਲ ਆਪਣਾ ਚਲੋ ਮੈਂ ਇਹ ਕੰਟਰੈਕਟ ਹੋਇਆ ਜਿਵੇਂ ਵੀ ਆਪਾਂ ਚਲੋ ਇਹ ਕਰ ਰਹੇ ਹਾਂ, ਤੇ ਦੂਜੀ ਗੱਲ ਮਨਜੀਤ ਕੌਰ ਦਾ ਕੋਈ ਹੱਕ ਨਹੀਂ ਗਾ ਵੀ ਮੇਰੀ ਪਰਸਨਲ ਲਾਈਫ ਚ ਆ ਕੇ ਬੋਲੇ, ਮੇਰੇ ਬਾਰੇ ਬੋਲੇ, ਤਨੂ ਬਾਰੇ ਬੋਲੇ ਜਾਂ ਮੇਰੇ ਫੈਮਿਲੀ ਮੈਂਬਰਾਂ ਬਾਰੇ ਬੋਲੇ, ਉਹਦਾ ਕੋਈ ਹੱਕ ਨਹੀਂ ਬਣਦਾ ਪਹਿਲੀ ਗੱਲ।
ਹੂੰ ਹੂੰ ਬਈ ਜਨਾਨੀਆਂ ਜਨਾਨੀਆਂ ਕਰਦੀ ਹੁੰਦੀਆਂ ਨੇ, ਹੱਕ ਹੁੱਕ ਦੀ ਗੱਲ ਹੀ ਨਹੀਂ। ਜਨਾਨੀ ਭਾਵੇਂ ਚੰਗੀ ਹੋਵੇ ਮਾੜੀ ਹੋਵੇ, ਜਦੋਂ ਬਦਨਾਮ ਹੋ ਜਾਂਦੀ ਹੈ ਨਾ, ਫਿਰ ਉਹ ਜ਼ਿੰਦਗੀ ਭਰ ਤੁਹਾਡੇ ਗਾਣ ਤੇ ਲੁੱਲਾ ਹੜਾ ਕੇ ਰੱਖਦੀ ਆ। ਉਹਨੂੰ ਪਤਾ ਹੁੰਦਾ ਵੀ ਭੈਣ ਚੋ ਮੈਂ ਤਾਂ ਬਦਨਾਮ ਹੈਗੀ ਆ, ਤੇ ਇਹਨੇ ਤੈਨੂੰ ਬਹੁਤ ਟਾਈਮ ਤੱਕ ਤੰਗ ਕਰਨਾ, ਬੇਫਿਕਰ ਹੈ। ਇਹ ਪੰਗਾ ਹੀ ਕਿਉਂ ਲਿਆ ਜੇ ਤੈਨੂੰ ਇਸ ਬਾਰੇ ਪਤਾ ਸੀ ਪਹਿਲਾਂ?
ਨਹੀਂ ਉਹ ਪੰਗਾ ਵੀਰੇ ਮੈਂ ਦੱਸ ਦਿੰਦਾ, ਪੰਗਾ ਮੈਂ ਨਹੀਂ ਲਿਆ, ਪੰਗਾ ਮਨਜੀਤ ਕੌਰ ਨੇ ਆਪ ਲਿਆ। ਮੈਂ ਇੱਥੇ ਰਤੀਏ ਹੁੰਦਾ ਸੀ, ਚੰਡੀਗੜ੍ਹ ਤੋਂ ਰਤੀਏ ਆਪ ਆਉਣਾ, ਆਪ ਜਾਣਾ।
ਹਾਂ। ਹੂੰ ਹੂੰ
ਮੈਂ ਸਰਸੇ ਹੁੰਦਾ ਸੀ, ਸਰਸੇ ਆਪ ਆਉਣਾ, ਆਪ ਜਾਣਾ।
ਹੂੰ ਹੂੰ।
ਤੇ ਉਹੀ ਗੱਲ ਹੈ ਵੀਰੇ, ਇੱਕ ਹੱਥ ਨਾਲ ਤਾੜੀ ਵੱਜੀ ਨੀ, ਜੇ ਦੂਜਾ ਵੀ ਪਾ ਕੇ ਵਜਾਊਗਾ ਫੇਰ ਹੀ ਵੱਜਦੀ ਆ।
ਇਹ ਤਾਂ ਹੈਗੀ ਆ, ਪਰ ਇੰਨੀ ਗੱਲ ਆ ਡਾਰਲਿੰਗ, ਤੂੰ ਤਾੜੀ ਨਹੀਂ ਵਜਾਉਂਦਾ ਯਾਰ, ਕੁੜੀਆਂ ਦੇ ਮੈਸੇਜ ਤਾਂ ਮੈਨੂੰ ਵੀ ਆਉਂਦੇ ਆ, ਚੰਗੀ ਚੰਗੀ ਮਾਡਲਾਂ ਦੇ ਆਉਂਦੇ ਆ ਮੈਨੂੰ।
ਹਾਂਜੀ ਵੀਰੇ, ਤਾੜੀ ਵੀਰੇ ਮੇਰੀ ਗੱਲ ਸੁਣੋ, ਹਾਂਜੀ ਮੇਰੀ ਗੱਲ ਸੁਣੋ ਵੀਰੇ, ਤੁਸੀਂ ਚਲੋ ਵੀ ਤੁਸੀਂ ਸੀਨੀਅਰ ਹੋ, ਪਹਿਲੀ ਗੱਲ ਆਪਣੇ ਚਲੋ ਸੀਨੀਅਰ ਤੋਂ ਸਿਆਣੇ ਬਿਆਣੇ ਬੰਦੇ ਹੋ, ਕਈ ਵਾਰੀ ਹੁੰਦਾ ਵੀ ਤੁਸੀਂ ਵੀ ਇਹੋ ਜਿਹਾ ਕੰਮ ਕੀਤੇ ਹੋਣੇ ਵੀ ਮਾੜਾ ਮੋਟਾ ਕਈ ਵਾਰੀ ਮਨੋਰੰਜਨ ਕਰਨਾ ਪੈਂਦਾ, ਪਹਿਲੀ ਗੱਲ ਤਾਂ ਇਹ।
ਕੀਤਾ ਕੀਤਾ ਮੈਂ ਤਾਂ ਪੋਡਕਾਸਟਾਂ ਤੇ ਕਿਹਾ ਕੀਤਾ ਬਈ ਕੀਤਾ।
ਹਾਂ ਹਾਂ, ਮੈਂ ਉਹੀ ਗੱਲ ਕਹਿਣਾ ਵੀ ਜੇ ਉਹੀ ਸੀਨ ਸੀ ਨਾ, ਦੇਖੋ ਪਹਿਲੀ ਗੱਲ ਨਾ ਕੋਈ ਆਪਾਂ ਵਿਆਹ ਦਾ ਲਾਰਾ ਲਾਇਆ ਕਿਸੇ ਦੀ, ਕਿਉਂਕਿ ਆਪਣੇ ਪਹਿਲੀ ਗੱਲ ਜੇ ਮੈਂ ਕਰਾਂ, ਸਭ ਤੋਂ ਪਹਿਲਾਂ ਮੈਂ ਆਪਦੀ ਭੈਣ ਨੂੰ ਅੱਗੇ ਰੱਖ ਕੇ ਚੱਲਾਂ ਜੀ, ਵੀ ਆਪਣੇ ਘਰੇ ਵੀ ਧੀ ਭੈਣ ਹੈਗੀ ਆ, ਵੀ ਅੱਜ ਕਿਸੇ ਨੂੰ ਵਿਆਹ, ਕਿਉਂਕਿ ਮੈਂ ਵਿਆਹੀ ਹੈ ਮੇਰੀ ਸਿਸਟਰ ਖੁਦ ਮੈਰਿਡ ਆ, ਤੇ ਆਪਣੇ ਘਰੇ ਵੀ ਧੀ ਭੈਣ, ਅੱਜ ਕਿਸੇ ਦੀ ਧੀ ਭੈਣ ਨੂੰ ਆਪਾਂ ਲਾਰਾ ਲਾਵਾਂਗੇ ਵਿਆਹ ਸ਼ਾਦੀ ਦਾ, ਕੱਲ ਨੂੰ ਆਪਣੇ ਘਰੇ ਵੀ ਬੈਠੀ ਆ, ਉਹਦਾ ਵੀ ਸੋਚਣਾ, ਠੀਕ ਹੈ ਜੀ।
ਹੂੰ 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 ਹੂੰ
ਤੇ ਆਪਾਂ ਕਿਸੇ ਦੀ ਧੀ ਭੈਣ ਨੂੰ ਵਿਆਹ ਦਾ ਲਾਰਾ ਲਾ ਕੇ ਨਹੀਂ ਕੁਛ ਕੀਤਾ, ਆਪਾਂ ਗਲਤ ਉਹਦਾ ਕੰਮ ਨਹੀਂ ਕੀਤਾ ਜਾਂ ਕੁਛ ਵੀ ਨਹੀਂ ਕੀਤਾ, ਅਗਲੇ ਆਪ ਆਉਂਦੇ ਰਹੇ ਆ ਵੀਰੇ।
ਹੂੰ।
ਜਿਹੜੀ ਉਹੀ ਗੱਲ ਆ ਪੰਜਾਬੀ 'ਚ ਸਿੱਧੀ ਗੱਲ ਆ, ਜਿਹੜੀ ਦਊਗੀ ਉਹ ਤਾਂ ਲਵਾਂਗੇ, ਜਿਹੜੀ ਥੱਲੇ ਪਊਗੀ ਉਹ ਤਾਂ ਪਾਵਾਂਗੇ।
ਨਹੀਂ ਇੱਥੇ ਗੱਲ ਤਾਂ ਡਾਰਲਿੰਗ ਇੱਥੇ ਨਹੀਂ, ਇੱਥੇ ਤਾਂ ਸਹੀ ਨਹੀਂ। ਇਹ ਤਾਂ ਫਿਰ ਯਾਰ ਐ ਤਾਂ ਫਿਰ ਪਤਾ ਨਹੀਂ ਤੈਨੂੰ ਫਿਰ ਇੱਕ ਮਨਜੀਤ ਕੌਰ ਜਾਊਗੀ, ਦੂਜੀ ਆਊਗੀ ਫਿਰ ਤਾਂ।
ਨਹੀਂ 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 ਆਪਣਾ ਇੱਕ ਮਨਜੀਤ ਕੌਰ ਵਾਲਾ ਨਹੀਂ ਵੀਰੇ, ਦੇਖੋ ਅਸੀਂ ਕਿਸੇ ਨੂੰ ਫੜ ਕੇ ਨਹੀਂ ਲਿਆਉਂਦੇ ਬਾਹਰੋਂ
ਬਈ ਲੋੜ ਹੀ ਕੀ ਆ ਸਾਨੂੰ ਗੰਦ 'ਚ ਮੂੰਹ ਮਾਰਨ ਦੀ? ਤੁਸੀਂ ਇੱਕ ਗਰਲਫ੍ਰੈਂਡ ਰੱਖ ਲਓ, ਦੋ ਰੱਖ ਲਓ, ਵਧੀਆ ਫਰੈਂਡ ਰੱਖ ਲਓ, ਪਰ ਚੱਕਰ ਨਹੀਂ ਡਾਰਲਿੰਗ, ਹਰ ਜਗ੍ਹਾ ਨਹੀਂ ਚੱਲਦੀ ਇਹ ਚੀਜ਼।
ਵੀਰੇ। ਵੀਰੇ ਦੇਖੋ ਅਸੀਂ, ਮੇਰੀ ਗੱਲ ਸੁਣੋ, ਜੇ ਮੇਰੀ ਗੱਲ ਸੁਣੋ, ਹੁਣ ਮਨਜੀਤ ਕੌਰ ਦਾ ਸੀਨ ਤੁਹਾਨੂੰ ਮੈਂ ਦੱਸਾਂ ਨਾ, ਤੁਸੀਂ ਵੀ ਕਹੋਗੇ ਇਹਨੇ ਪਹਿਲੀ ਗੱਲ ਚਲੋ ਮੇਰੇ ਘਰੇ ਆਈ ਆ, ਇਹ ਘਰੇ ਆ ਕੇ ਕਹਿੰਦੀ ਵੀ ਮਹੀਨਾ ਮਹੀਨਾ ਹਫਤਾ ਹਫਤਾ ਰਹਿੰਦੀ ਆ, ਉਹਦਾ ਕੀ ਪ੍ਰੂਫ ਆ?
ਹੂੰ ਹੂੰ ਹੂੰ
ਇੱਕ ਵਾਰੀ ਬੰਦਾ ਚਲੋ ਘਰੇ ਆ ਗਿਆ, ਮਤਲਬ ਫੈਮਿਲੀ ਮੈਂਬਰਾਂ ਨਾਲ ਮਿਲ ਲਿਆ, ਮਤਲਬ ਹੁਣ ਤੁਸੀਂ ਹੋ ਮੇਰੇ ਘਰੇ ਆਉਣੀ ਹੋ ਭਰਾ ਤੌਰ ਤੇ, ਆਪਾਂ ਤੁਹਾਨੂੰ ਫੈਮਿਲੀ ਮੈਂਬਰਾਂ ਨਾਲ ਮਿਲਾਵਾਂਗੇ ਵੀ ਆਹ ਮੰਮੀ ਆਪਣੇ ਵੱਡੇ ਭਰਾ ਐ ਇੰਡਸਟਰੀ 'ਚ ਐ ਕੰਮ ਆ, ਇਹਨਾਂ ਦਾ ਐ ਕੰਮ ਆ, ਬੁਲਾਉਣੇ ਹੀ ਆ ਆਪਾਂ ਚਲੋ।
ਹੂੰ ਹੂੰ ਹੂੰ
ਤੇ ਤੁਸੀਂ ਇੱਕ ਵਾਰੀ ਆ ਕੇ, ਦੋ ਵਾਰੀ ਆ ਗਏ, ਆਪਾਂ ਤਿੰਨ ਵਾਰੀ ਆ ਗਏ, ਫੈਮਿਲੀ ਮੈਂ ਜਾਣ ਪਛਾਣ ਬਣੀ ਜਾਂਦੀ। ਹੁਣ ਫੈਮਿਲੀ ਮੈਂਬਰਾਂ 'ਚ ਇੱਕ ਤਿੰਨ ਤੋਂ ਚਾਰ ਵਾਰੀ ਬੰਦਾ ਆ ਜੇ, ਉਹ ਸਿਆਣ ਪੈ ਜਾਂਦੀ ਵੀ ਆਹ ਭਰਾ ਵਾ।
ਹੂੰ ਹੂੰ
ਤੇ ਆਪਾਂ ਘਰੇ ਵੀ ਨਾ ਹੋਈਏ, ਬੰਦਾ ਆਪਣੇ ਤੋਂ ਮਗਰੋਂ ਵੀ ਆ ਜੇ ਤਾਂ ਵੀ ਸਿਆਣ ਰਹਿੰਦੀ ਵੀ ਚੱਲ ਕੋਈ ਨੀ ਬਹਿ ਜਾ, ਚਾਹ ਪਾਣੀ ਪੀ ਕੇ ਜਾਇਓ।
ਹਾਂ ਹੂੰ
ਤੇ ਉਹ ਸੀਨ ਸੀਗਾ, ਤੇ ਉਹ ਸੀਨ ਦਾ ਰੌਲਾ ਪਾ ਲਿਆ ਵੀ ਮੈਨੂੰ ਘਰਦਿਆਂ ਨੇ ਐ ਕਿਹਾ, ਫਲਾਨਾ ਕਿਹਾ।
ਹੂੰ
ਹੁਣ ਇੱਥੇ ਮਨਜੀਤ ਕੌਰ ਨੇ ਮੇਰੀ ਸਿਸਟਰ ਦਾ, ਮੇਰੀ ਮਦਰ ਦਾ, ਹਾਂਜੀ ਹਾਂਜੀ ਉਹ
ਹੂੰ ਉਹ ਮੈਨੂੰ ਪਤਾ, ਉਹ ਪਤਾ, ਉਹ ਉਹ ਤਾਂ ਹੈ ਹੀ ਉੱਥੇ ਤਾਂ ਘੁੱਸੀ ਕੰਮ ਕਰਕੇ, ਉਹ ਤਾਂ ਹੈ ਹੀ ਏਦਾਂ ਘੁੱਸੇ ਕੰਮ।
ਹਾਂ ਉਹਨਾਂ ਨੇ ਇੰਟਰਵਿਊ, ਉਹਨਾਂ ਨੇ ਮੇਰੀ ਗੱਲ ਸੁਣੋ, ਐਡੇ ਜੇ ਸੱਚੇ ਸੀ ਨਾ ਮਨਜੀਤ ਕੌਰ, ਮਨਜੀਤ ਕੌਰ ਆਉਂਦੇ ਸਾਡੇ ਘਰੇ,
ਹੂੰ ਹਾਂ।
ਘਰੇ ਆਉਂਦੇ ਮਾਤਾ ਨਾਲ ਕਰਦੇ ਗੱਲ ਵੀ ਐਂ ਕਰਕੇ ਆਹ ਗੱਲ ਆ ਜੀ, ਇੰਨੇ ਤੁਹਾਡੇ ਮੁੰਡੇ ਨੇ ਮੈਨੂੰ ਐ ਲਾਰਾ ਲਾਇਆ, ਆਹ ਗੱਲ ਕੀਤੀ, ਫਲਾਨਾ ਟੀਮ ਕਾ ਮੇਰੇ ਨਾਲ ਵਿਆਹ ਦਾ ਲਾਰਾ ਲਾ ਕੇ ਐ ਕੀਤਾ ਐ ਕੀਤਾ। ਉਹ ਸਾਰੀ ਗੱਲ ਬਹਿ ਕੇ ਕਰਦੇ ਪਰਿਵਾਰ 'ਚ, ਸਿਆਣੇ ਬਿਆਣੇ ਬੰਦਿਆਂ 'ਚ।
ਹੂੰ।
ਤੇ ਫਿਰ ਉਹ ਮੈਨੂੰ ਜੇ ਮੈਂ ਇਹੋ ਜਿਹਾ ਕੀਤਾ, ਮੈਨੂੰ ਬਿਠਾ ਕੇ ਪੁੱਛਦੇ ਤੇ ਮੈਂ ਦਬਦਾ ਮਾਰਾ ਕਹਿੰਦਾ ਵੀ ਹਾਂਜੀ ਮੈਂ ਕੀਤਾ ਜੀ, ਮੈਂ ਕੀਤਾ ਹੁੰਦਾ।
ਦੇਖ ਡਾਰਲਿੰਗ, ਜਿੱਦਾਂ ਦੀ ਉਹ ਕੁੜੀ ਆ, ਭਾਵੇਂ ਇਹਨੂੰ ਰਿਕਾਰਡ ਕਰ ਲੈ, ਇੱਥੇ ਤਾਂ ਪੰਚਾਇਤਾਂ ਕਰਨ ਦੀ ਵੀ ਲੋੜ ਨਹੀਂ, ਭਾਵੇਂ ਤੂੰ ਦੂਰ ਬੈਠਿਆ, ਮੈਂ ਵੀ ਇਦਾਂ ਹੀ ਕਰਨਾ ਸੀ ਜੇ ਮੈਂ ਇਦਾਂ ਫਸਦਾ ਸੀ। ਇਹਦੇ ਵਿੱਚ ਮੈਂ ਨਹੀਂ ਕਹਿੰਦਾ ਜੇ ਮਰਦਾਂ ਦੀ ਗੱਲ ਆ ਇਹ।